ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਪੰਜਾਬੀਆਂ ਦਾ, ਪੂਰੇ ਹਰਿਆਣੇ ਵਾਲੇ ਭਰਾਵਾਂ ਦਾ, ਜੰਮੂ ਕਸ਼ਮੀਰ ਵਾਲੇ ਭਰਾਵਾਂ ਦਾ, ਜਿੱਥੋਂ ਜਿੱਥੋਂ ਵੀ ਲੋਕ ਆਏ ਉਹਨਾਂ ਦਾ ਸਮੁੱਚੀ ਸਾਡੀ ਲੱਖਾ ਸਿੰਘ ਸਿਧਾਣਾ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਬਹੁਤ ਧੰਨਵਾਦ। ਅਸੀਂ ਇਸ ਕੰਮ ਦੇ ਵਿੱਚ ਪੂਰੇ ਪੰਜਾਬ ਦੇ ਕਰਜ਼ਦਾਰ ਹਾਂ ਕਿ ਤੁਸੀਂ ਇਸ ਵਾਰ ਸਾਡੀ ਸਮੁੱਚੀ ਟੀਮ ਦਾ ਇੰਨਾ ਕੁ ਸਾਥ ਦਿੱਤਾ, ਭਾਨੇ ਸਿੱਧੂ ਬਾਈ ਨੂੰ ਬਾਹਰ ਕਢਾਉਣ ਦੇ ਲਈ ਇੰਨਾ ਕੁ ਆਪਣੇ ਕੋਲੋਂ ਹਜੂਮ ਬਣਾ ਕੇ ਆਏ, ਕਾਫਲੇ ਬਣਾ ਕੇ ਆਏ, ਜਿਹੜੇ ਭਰਾਵਾਂ ਨੇ ਆਪਣੇ ਨੁਕਸਾਨ ਵੀ ਕਰਾ ਲਏ, ਉਹਨਾਂ ਦਾ ਅਸੀਂ ਕਦੇ ਵੀ ਕਦੇ ਵੀ ਅਸੀਂ ਅਹਿਸਾਨ ਨਹੀਂ ਭੁੱਲ ਸਕਦੇ। ਸੋ ਗੱਲ ਮੈਂ ਪੰਜਾਬੀਓ ਇਹ ਕਰਨ ਲੱਗਿਆ ਕਿ ਜਿਵੇਂ ਅੱਜ ਬਾਈ ਭਾਨੇ ਸਿੱਧੂ ਦਾ ਸਾਥ ਦਿੱਤਾ ਆਪਾਂ ਨੇ, ਛੇਵੇਂ ਦਿਨ ਬਾਈ ਭਾਨਾ ਬਾਹਰ ਆ ਜਾਊਗਾ, ਜੋ ਸਟੇਟਮੈਂਟ ਜੋ ਲਿਖਤੀ ਸਰਕਾਰ ਨੇ ਦਿੱਤਾ ਤੇ ਸਾਰੇ ਪਰਚੇ ਰੱਦ ਹੋ ਜਾਣਗੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਜੇ ਆਪਾਂ ਹਰ ਇੱਕ ਨੌਜਵਾਨ ਨਾਲ ਹਰ ਇੱਕ ਨੌਜਵਾਨ ਨਾਲ ਇਸੇ ਤਰ੍ਹਾਂ ਖੜਿਆ ਕਰੀਏ ਤਾਂ ਅਸੀਂ ਆਪਣੇ ਯੋਧੇ ਗਵਾਵਾਂਗੇ ਨਹੀਂ। ਇਹ ਧਰਤੀ ਯੋਧਿਆਂ ਨੂੰ ਜਨਮ ਦਿੰਦੀ ਹੈ, ਪਰ ਇਸ ਧਰਤੀ ਤੇ ਜਿਹੜੇ ਲੋਕ ਨੇ, ਜਿਹੜੇ ਸੰਗਤ ਹੈ, ਉਹਨੇ ਯੋਧਿਆਂ ਨੂੰ ਸਾਂਭ ਕੇ ਰੱਖਣਾ ਹੁੰਦਾ। ਯੋਧਿਆਂ ਨੇ ਆਗੂ ਬਣ ਕੇ ਅਗਵਾਈ ਕਰਨੀ ਹੁੰਦੀ ਹੈ ਤੇ ਇਸ ਲੋਕਾਂ ਨੇ ਉਹਨਾਂ ਨੂੰ ਰੱਖ ਉਹਨਾਂ ਨੂੰ ਸਾਂਭ ਕੇ ਰੱਖਣਾ, ਉਹਨਾਂ ਦੀ ਪਿੱਠ ਤੇ ਖੜਨਾ ਹੁੰਦਾ। ਪਰ ਜੇ ਪੰਜਾਬੀਓ ਜਿਵੇਂ ਭਾਨੇ ਸਿੱਧੂ ਦਾ ਸਾਥ ਦਿੱਤਾ, ਜੇ ਇਸੇ ਤਰ੍ਹਾਂ ਅਸੀਂ ਪਹਿਲਾਂ ਵੀ ਭਾਈ ਸਾਹਿਬ ਦਾ ਸਾਥ ਦਿੱਤਾ ਹੁੰਦਾ, ਅੱਜ ਸਾਡੇ ਸਿੱਖ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਨਾ ਹੁੰਦੇ, ਅੱਜ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਨਾ ਹੁੰਦੇ। ਸਾਡੇ ਕਿੰਨੇ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹ ਅੱਜ ਵੀ ਜੇਲ੍ਹਾਂ 'ਚ ਨੇ। ਕਿਉਂ? ਕਿਉਂਕਿ ਅਸੀਂ ਇੱਕ ਮੁੱਠ ਨਹੀਂ ਹੋਏ, ਅਸੀਂ ਸਿਰ ਨਹੀਂ ਜੋੜੇ। ਜੇ ਅਸੀਂ ਇਸੇ ਤਰ੍ਹਾਂ ਸਿਰ ਜੋੜ ਕੇ ਰਹੇ ਨਾ ਤਾਂ ਇੱਥੇ ਸਾਡੀ, ਜੇ ਸਿਰ ਜੋੜ ਕੇ ਰਹੇ ਹੁੰਦੇ ਨਾ ਤਾਂ ਅਸੀਂ ਬਾਈ ਦੀਪ ਨੂੰ ਗਵਾਇਆ ਹੁੰਦਾ, ਜਿਹੜੀ ਸਾਡੀ ਸੋਚ ਸੀ, ਦੀਪ ਬਾਈ ਦੀ ਸੋਚ ਬਹੁਤ ਉੱਚੀ ਸੀ, ਤੇ ਨਾ ਹੀ ਅਸੀਂ ਆਪਣੀ ਕਲਮ ਨੂੰ ਗਵਾਇਆ ਹੁੰਦਾ, ਜਿਹੜੀ ਕਲਮ ਦਾ ਧਾਰਨੀ ਸਿੱਧੂ ਮੂਸੇ ਵਾਲਾ ਸੀ, ਜੇ ਅਸੀਂ ਇਕੱਠੇ ਹੋਏ ਹੁੰਦੇ। ਨਾ ਅਸੀਂ ਆਪਣੀ ਖੇਡ ਨੂੰ ਗਵਾਇਆ ਹੁੰਦਾ, ਸੰਦੀਪ ਨੰਗਲ ਅੰਬੀਆਂ, ਜਿਹਨੇ ਕਬੱਡੀ ਦਾ ਬਹੁਤ ਸਟਾਰ ਵੱਡਾ ਖਿਡਾਰੀ ਸੀ, ਜਿਹਨੇ ਕਬੱਡੀ ਦੇ ਕਿੰਨੇ ਕੁ ਯੋਧੇ ਹੋਰ ਪੈਦਾ ਕੀਤੇ ਹੈ। ਤੇ ਨਾ ਹੀ ਅਸੀਂ ਨੌਜਵਾਨੋ ਪੰਜਾਬੀਓ, ਸਾਰੇ ਹਰਿਆਣੇ ਵਾਲੇ ਭਰਾ ਜਿੰਨੇ ਵੀ ਹੈਗੇ ਆ, ਨਾ ਅਸੀਂ ਆਪਣੀ ਬੋਲੀ ਨੂੰ ਗਵਾਈਏ ਗਵਾਈਏ ਜੇ ਅਸੀਂ ਇਕੱਠੇ ਰਹੀਏ। ਬੋਲੀ ਕੀ ਚੋਂ ਦੇਖਦੇ ਆ? ਬਾਈ ਲੱਖੇ ਸਿਧਾਣੇ ਚੋਂ।
ਇਸ ਕਰਕੇ ਮੈਂ ਹੱਥ ਜੋੜਦਾ ਕਿ ਜਿਵੇਂ ਭਾਨੇ ਸਿੱਧੂ ਦੀ ਪਿੱਠ ਤੇ ਆ ਕੇ ਪੂਰਾ ਪੰਜਾਬ ਖੜ ਗਿਆ, ਹਰਿਆਣਾ ਖੜ ਗਿਆ, ਹੋਰ ਸਾਰੇ ਦੂਰੋਂ ਦੂਰੋਂ ਭਰਾ ਆ ਕੇ ਖੜ ਗਏ, ਇਸੇ ਤਰ੍ਹਾਂ ਬਾਈ ਆਪਾਂ ਜਿਹੜੇ ਸਾਡੇ ਆਗੂ ਨੇ, ਜਿਹੜੇ ਸਾਡੇ ਧਰਮ ਨੂੰ ਬਚਾਉਣਾ ਚਾਹੁੰਦੇ ਆ, ਜਿਹੜੇ ਇਸ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਜਿਹੜੇ ਬੋਲੀ ਨੂੰ ਬਚਾਉਣਾ ਚਾਹੁੰਦੇ ਆ, ਧਰਤੀ ਨੂੰ ਬਚਾਉਣਾ ਚਾਹੁੰਦੇ ਆ, ਜਿਹੜੇ ਜ਼ਬਾਨੀ ਨੂੰ ਬਚਾਉਣਾ ਚਾਹੁੰਦੇ ਆ, ਜਿਹੜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਆ, ਸੋ ਉਹਨਾਂ ਦੀ ਪਿੱਠ ਤੇ ਖੜ ਜਿਆ ਕਰੋ। ਇਹੀ ਬੇਨਤੀ ਕਰਨ ਦੇ ਲਈ ਮੈਂ ਅੱਜ ਸਪੈਸ਼ਲ ਇਹ ਵੀਡੀਓ ਪਾ ਰਿਹਾ। ਮੇਰੇ ਮਨ ਦੇ ਵਿੱਚ ਆਇਆ ਕਿ ਪੰਜਾਬੀਓ, ਜੇ ਆਪਾਂ ਇਕੱਠੇ ਰਹੇ ਤਾਂ ਕਿਸੇ ਵੀ ਸਰਕਾਰ ਦੀ ਜੁਰਤ ਨਹੀਂ ਹੋਊਗੀ ਕਿ ਤੁਹਾਡੇ ਆਗੂ ਨੂੰ ਤੁਹਾਡੇ ਕੋਲੋਂ ਖੋਹ ਲੂ। ਜੇ ਇਕੱਠੇ ਰਹੇ, ਜੇ ਐ ਦਿਲੋਂ ਲੜਾਈ ਲੜਦੇ ਰਹੇ ਸਰਕਾਰਾਂ ਨਾਲ ਦਿਲੋਂ, ਜਿਵੇਂ ਕੱਲ ਤੁਸੀਂ ਬੈਰੀਕੇਡ ਤੋੜ ਕੇ ਜਿੱਥੇ ਆਪਾਂ ਨੇ ਮੋਰਚਾ ਲਾਉਣਾ ਸੀ ਉੱਥੇ ਲਾਇਆ। ਕੱਲ ਭਾਵੇਂ ਸਾਡੇ ਕੁਝ ਬੰਦੇ ਨਜ਼ਰਬੰਦ ਵੀ ਹੋ ਗਏ, ਬਚਾ ਬਚੂ ਕੇ ਅਸੀਂ ਵੀ ਧਰਨੇ ਤੱਕ ਮਸਾਂ ਪਹੁੰਚੇ ਹਾਂ, ਕਿਉਂਕਿ ਇਹਨਾਂ ਦਾ ਮਤਲਬ ਹੁੰਦਾ ਕਿ ਆਗੂ ਨੂੰ ਚੱਕ ਲਓ, ਜਿਹੜੀ ਭੀੜ ਹੈ ਉਹ ਹਿੰਸਕ ਹੋ ਜੂਗੀ ਤੇ ਵਾਪਸ ਚਲੇ ਜਾਣਗੇ ਤੇ ਅਸੀਂ ਪਰਚੇ ਪਾ ਦਾਂਗੇ। ਕੱਲ ਮੈਂ ਵੀ ਪਹਿਲਾਂ ਮਹਿਲਾ ਮਹਿਲ ਕਲਾਂ ਸੀ ਮੋਰਚਾ ਲਾਇਆ, ਬਾਈ ਨਾਲ ਸਾਡੇ ਰਣ ਸਿੰਘ ਹੋਰੀ ਸੀ, ਜਨਰਲ ਸਕੱਤਰ ਸਿੱਧੂਪੁਰ ਦੇ ਸਿੱਧੂਪੁਰ ਦੇ, ਤੇ ਸਾਡੇ ਜਖੇਪਲ ਵਾਲੀ ਟੀਮ ਸੀ ਅੰਬਲਵਾਸ ਵਾਲੀ ਬਾਈ ਭਾਈ ਨੇ ਹੋਰੀ ਸਾਰੇ, ਤੇ ਉੱਥੇ ਸਾਨੂੰ ਰੋਕਿਆ, ਉੱਥੇ ਰੋਕਿਆ ਤੇ ਉੱਥੇ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਕਿਵੇਂ ਨਾ ਕਿਵੇਂ ਕਰਕੇ ਉੱਥੋਂ ਨਿਕਲ ਕੇ ਮੈਂ ਇਧਰਲੇ ਪਾਸੇ ਆ ਗਿਆ, ਕਿਉਂਕਿ ਉਹਨਾਂ ਨੇ ਸੋਚਿਆ ਸੀ ਕਿ ਇਹਨਾਂ ਨੂੰ ਗ੍ਰਿਫਤਾਰ ਕਰੋ ਤੇ ਜਿਹੜੀ ਭੀੜ ਹੈ ਉਹਨਾਂ ਨੂੰ ਇਹ ਅਗਵਾਈ ਨਹੀਂ ਕਰ ਪਾਉਣਗੇ ਤੇ ਇਹ ਖਿੱਲਰ ਜਾਣਗੇ। ਪਰ ਜਿੰਨਾ ਕੱਲ ਲੋਕਾਂ ਨੇ ਸਾਥ ਦਿੱਤਾ, ਜਿੰਨੀ ਕੁ ਉਹਨਾਂ ਨੇ ਸਮਝਦਾਰੀ ਦਿਖਾਈ, ਕਹਿੰਦੇ ਬਾਈ ਠੀਕ ਹੈ ਵੀ ਜਿਹੜੇ ਆਗੂ ਨੇ ਉਹ ਬਚ ਕੇ ਰਹੋ ਤੇ ਬਚ ਕੇ ਉਹ ਮੋਰਚਿਆਂ ਨੂੰ ਸਾਂਭੋ, ਤੇ ਮੋਰਚੇ ਸਾਂਭਦੇ ਗਏ, ਅਗਵਾਈ ਕਰਦੇ ਗਏ ਤੇ ਅਸੀਂ ਜਿਹੜਾ ਸ਼ਾਮ ਨੂੰ ਸਾਡੇ ਹੱਕ 'ਚ ਫੈਸਲਾ ਆ ਗਿਆ। ਇਹ ਹੁੰਦੀ ਹੈ ਸਮਝਦਾਰੀ, ਇਹ ਹੁੰਦੀ ਹੈ ਇੱਕ ਚੰਗੀ ਸੋਚ, ਇੱਕ ਚੰਗੀ ਸੋਚ ਕਿ ਯਾਰ ਆਗੂ ਨੂੰ ਗ੍ਰਿਫਤਾਰ ਨਾ ਹੋਣ ਦਿਓ, ਕੁਛ ਮਰਜ਼ੀ ਹੋ ਜੇ। ਇਸ ਕਰਕੇ ਬਾਈ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਤਹਿ ਦਿਲੋਂ ਧੰਨਵਾਦ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਭਾਈ ਇਸੇ ਤਰ੍ਹਾਂ ਢਾਲ ਬਣ ਕੇ ਖੜ ਜਿਆ ਕਰੋ, ਇਸੇ ਤਰ੍ਹਾਂ ਢਾਲ ਬਣ ਕੇ ਖੜ ਜਿਆ ਕਰੋ। ਨਹੀਂ ਇਹਨਾਂ ਸਰਕਾਰਾਂ ਨੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਖਤਮ ਕਰ ਦੇਣਾ, ਪਤਾ ਨਹੀਂ ਕਿੰਨੇ ਕੁ ਕਰਤੇ, ਗੈਂਗਸਟਰ ਕਹਿ ਕੇ ਮਾਰੀ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਗੈਂਗਸਟਰ ਹੈਗਾ ਕੌਣ ਹੈ, ਚੱਕ ਕੇ ਗੋਲੀ ਮਾਰ ਦਿੰਦੇ ਆ, ਬਾਅਦ ਚ ਕਹਿ ਦਿੰਦੇ ਗੈਂਗਸਟਰ ਸੀ। ਇਹ ਸਰਕਾਰ ਦੀਆਂ ਚਾਲਾਂ ਨੇ ਨੌਜਵਾਨੀ ਨੂੰ ਖਤਮ ਕਰਨ ਦੇ ਲਈ। ਪਰ ਜਿਹੜੇ ਨੌਜਵਾਨਾਂ ਦਾ ਸਿਰ ਇਸ ਵਾਰੀ ਭਾਨੇ ਸਿੱਧੂ ਵਾਲੇ ਬਾਈ ਦੇ ਹੱਕ 'ਚ ਸਿਰ ਜੋੜੇ ਨੇ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੇਲੇ ਜੇ ਆਪਾਂ ਸਿਰ ਜੋੜੇ ਹੁੰਦੇ, ਖੜੇ ਹੁੰਦੇ, ਤਾਂ ਫਿਰ ਆਹ ਗੱਲਾਂ ਨਹੀਂ ਆਉਣੀਆਂ ਸੀ। ਜਿੰਨਾ ਜ਼ੋਰ ਲੱਗਿਆ ਸੀ ਆਪਦੇ ਤੋਂ ਲਾਇਆ ਸੀ, ਸਾਡੇ ਪੇਜ ਤੱਕ ਬੰਦ ਕਰਤੇ ਸੀ, ਨੈੱਟ ਬੰਦ ਕਰਤਾ ਸੀ, ਗ੍ਰਿਫਤਾਰੀਆਂ ਪਾਉਣ ਦੇ ਲਈ ਪ੍ਰਸ਼ਾਸਨ ਸਾਡੇ ਪਿੱਛੇ ਰਿਹਾ, ਪਰ ਅਸੀਂ ਆਪਣਾ ਜ਼ੋਰ ਲਾ ਕੇ ਖੜੇ ਹਾਂ, ਪਰ ਲੋਕ ਨਹੀਂ ਇਕੱਠੇ ਹੋਏ। ਅੱਜ ਵੀ ਕਈ ਭਗਤ ਕਹਿ ਦਿੰਦੇ ਆ ਤੁਸੀਂ ਕਿੱਥੇ ਜੀ ਭਰਾਵੋ, ਅਸੀਂ ਤਾਂ ਆਪਦਾ ਜ਼ੋਰ ਜਿੰਨਾ ਲੱਗਿਆ ਸੀ ਉਦੋਂ ਵੀ ਲਾਇਆ ਸੀ।
ਅੱਗੇ ਵੀ ਜੇਕਰ ਕੋਈ ਪ੍ਰੋਗਰਾਮ ਲਿਖਣਾ, ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਤੋਂ ਇੱਥੇ ਲਿਆਉਣਾ, ਘੱਟੋ ਘੱਟ ਇੱਕ ਮੰਗ ਹੀ ਰੱਖ ਲਓ ਕਿ ਯਾਰ ਸਾਡੇ ਸਿੰਘ ਜਿਹੜੇ ਡਿਬਰੂਗੜ੍ਹ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਤਾਂ ਰੱਖ ਲਓ, ਐਡੀ ਦੂਰ ਕਿਉਂ ਸਿੱਟੇ ਆ? ਕੋਈ ਖੋਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਲੋਕ ਐ ਲਾ ਲਓ ਵੀ ਸਿੱਖੀ ਨੂੰ ਬੜਾਵਾ ਦੇ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ, ਚਿੱਟੇ ਤੋਂ ਨੌਜਵਾਨਾਂ ਰੋਕ ਰਹੇ ਸੀ, ਉਹ ਡਿਬਰੂਗੜ੍ਹ ਬੈਠੇ ਆ। ਇਸ ਕਰਕੇ ਇਹ ਮੰਗ ਰੱਖੋ ਪੰਜਾਬ ਦੇ ਲੋਕੋ ਸਾਡੇ ਮੁੱਖ ਮੰਤਰੀ ਤੋਂ ਕਿ ਮੁੱਖ ਮੰਤਰੀ ਸਾਹਿਬ, ਜਿਹੜੇ ਸਾਡੇ ਸਿੰਘ ਡਿਬਰੂਗੜ੍ਹ ਸਿੱਟ ਤੇ ਤੁਸੀਂ ਲਿਜਾ ਕੇ, ਉਹਨਾਂ ਦਾ ਖੋਟ ਕੀ ਹੈ? ਘੱਟੋ ਘੱਟ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਾਂ ਸ਼ਿਫਟ ਕਰਾ ਲਓ। ਇਹ ਬੇਨਤੀ ਲਈ ਮੈਂ ਅੱਜ ਸਨਮੁਖ ਹੋ ਰਿਹਾ। ਜੇ ਗੱਲ ਮੇਰੀ ਚੰਗੀ ਲੱਗਦੀ ਹੈ ਤਾਂ ਭਾਈ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ ਭਾਈ। ਘਰੇ ਰਜਾਈਆਂ 'ਚ ਬਹਿ ਕੇ ਕਮੈਂਟ ਨਾ ਕਰਿਆ ਕਰੋ, ਰਜਾਈਆਂ 'ਚ ਬਹਿ ਕੇ ਕਮੈਂਟ ਨਾ ਕਰਿਆ ਕਰੋ। ਕੁਝ ਕੁ ਬੰਦੇ ਹੁੰਦੇ ਉਹਨਾਂ ਨੇ ਨੈਗੇਟਿਵਿਟੀ ਫੈਲਾਉਣੀ ਹੁੰਦੀ, ਉਹ ਭਗਤ ਹੁੰਦੇ ਆ, ਕੋਈ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ, ਉਹ ਜਾਣ ਬੁੱਝ ਕੇ ਲਿਖ ਦਿੰਦੇ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਗਾਹਾਂ ਵਾਲਾ ਬੰਦਾ ਜਿਹੜਾ ਬੋਲ ਰਿਹਾ ਉਹ ਕਿਹਦੇ ਨਾਲ ਖੜਾ ਜਾਂ ਕਿਹਦੇ ਨਾਲ ਨਹੀਂ ਖੜਾ, ਇਹ ਵੀ ਨਹੀਂ ਪਤਾ ਹੁੰਦਾ। ਹੁਣ ਮੇਰੇ ਕਮੈਂਟਾਂ ਦੇ ਵਿੱਚ ਕਈ ਬੰਦੇ ਲਿਖ ਦਿੰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੇਲੇ ਤੁਸੀਂ ਕਿੱਥੇ ਸੀ? ਜਿਹੜੇ ਲੋਕਾਂ ਨੂੰ ਪਤਾ ਹੈ ਕਿ ਉਦੋਂ ਅਸੀਂ ਕੀ ਕੀਤਾ ਕੀ ਨਹੀਂ ਕੀਤਾ, ਉਹ ਸਭ ਜਾਣਦੇ ਆ। ਆਹ ਲੱਲੀਆਂ ਛੱਲੀਆਂ ਤੋਂ ਨਾ ਘਬਰਾਇਆ ਕਰੋ। ਇਹ ਕੀ ਹੁੰਦੇ ਆ, ਭਗਤ ਭਗਤ ਭਗਤੀ ਕਰਦੇ ਆ, ਅੰਨੇ ਭਗਤ ਹੁੰਦੇ, ਇਹਨਾਂ ਨੇ ਇੱਕੋ ਕਮੈਂਟ ਲਿਖ ਲੈਂਦੇ ਹੁੰਦੇ ਆ, ਇਹਨਾਂ ਦਾ I T cell ਹੁੰਦਾ, ਉਹੀ ਲਿਖੀ ਜਾਂਦੇ ਹੁੰਦੇ ਆ। ਸੋ ਉਦੋਂ ਜਿਹੜੇ ਸਿੰਘਾਂ ਨੂੰ ਪਤਾ ਹੈ ਕਿ ਅਸੀਂ ਕੀ ਕੀਤਾ, ਸਭ ਤੋਂ ਪਹਿਲੀ ਵੀਡੀਓ ਭਾਈ ਸਾਹਿਬ ਦੇ ਹੱਕ 'ਚ ਮੈਂ ਪਾਈ ਸੀ। ਉਸ ਤੋਂ ਬਾਅਦ ਨੈੱਟ ਬੰਦ ਕੀਤਾ, ਦੁਬਾਰੇ ਫੇਰ ਕਿਤੇ ਵਾਈਫਾਈ ਲੈ ਕੇ ਫੇਰ ਪਾਈ। ਉਦੋਂ ਉਦੋਂ ਵੀ ਅਸੀਂ ਚਾਹਿਆ ਕਿ ਯਾਰ ਸਾਡੇ ਨੌਜਵਾਨ ਇੱਥੇ ਰਹਿਣ, ਪਰ ਲੋਕੋ ਤੁਸੀਂ ਨਹੀਂ ਸਿਰ ਜੋੜੇ। ਜਦੋਂ ਜਦੋਂ ਤੁਸੀਂ ਸਿਰ ਜੋੜੋਗੇ, ਜਦੋਂ ਜਦੋਂ ਤੁਸੀਂ ਲਾਮਬੰਦ ਹੋਵੋਗੇ, ਜਦੋਂ ਜਦੋਂ ਤੁਸੀਂ ਇਕੱਠੇ ਹੋਵੋਗੇ, ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਕਿ ਤੁਹਾਨੂੰ ਹਰਾ ਪਾਊਗਾ। ਕੱਲ ਨਹੀਂ ਜਿੱਤੇ, ਕਿੱਡੀ ਕਿੱਡੀ ਲੜਾਈ ਜਿੱਤੇ ਆ, ਲਾਮਬੰਦ ਹੋ ਕੇ ਜਿੱਤੇ ਆ। ਸੰਘਰਸ਼ ਕਰਨੇ ਜ਼ਰੂਰੀ ਨੇ, ਸੰਘਰਸ਼ ਕਰਨ ਦੇ ਲਈ ਲਾਮਬੰਦ ਹੋਣਾ ਜ਼ਰੂਰੀ ਹੈ। ਸੰਘਰਸ਼ ਕਰਨ ਦੇ ਲਈ ਜਾਬਰ ਦਾ ਮੁਕਾਬਲਾ ਤੁਹਾਡੇ ਕੋਲ ਸਬਰ ਹੋਣਾ ਚਾਹੀਦਾ, ਜਾਬਰ ਦਾ ਮੁਕਾਬਲਾ ਸਬਰ ਨਾਲ। ਸਾਡੀ ਸਾਰੀ ਟੀਮ ਦੀ ਇਹੀ ਮੰਗ ਸੀ ਕਿ ਆਪਾਂ ਜਾਬਰ ਦਾ ਮੁਕਾਬਲਾ ਸਬਰ ਨਾਲ ਕਰਨਾ, ਜਿੱਥੇ ਰੋਕਣਗੇ ਬਹਿ ਜਿਓ, ਜਿੱਥੇ ਧੱਕਾ ਹੋਊਗਾ ਬਹਿ ਜਿਓ। ਪਰ ਨਜਾਇਜ਼ ਹੋਇਆ, ਨਾਲੇ ਲਾਠੀ ਚਾਰਜ ਹੋਇਆ ਕੱਲ੍ਹ, ਨਾਲੇ ਗ੍ਰਿਫਤਾਰੀਆਂ ਪਾਲੀਆਂ, ਕਈ ਸਾਡੇ ਬੰਦਿਆਂ ਨੂੰ ਜੇਲ੍ਹਾਂ ਸੌਰੀ ਥਾਣਿਆਂ 'ਚ ਰੱਖ ਲਿਆ ਤੇ ਕਈ ਧਰਨੇ 'ਚ ਪਹੁੰਚ ਗਏ। ਜਿੰਨਾ ਇਕੱਠ ਧਰਨੇ ਸੀ ਉਨੀ ਨੌਜਵਾਨ ਜੇਲ੍ਹ ਇੱਥੇ ਬੈਠੇ ਸੀ ਥਾਣਿਆਂ 'ਚ। ਇਸ ਕਰਕੇ ਕੱਲ ਬਹੁਤ ਵੱਡਾ ਇਕੱਠ ਜਿਹੜਾ ਭਾਨੇ ਸਿੱਧੂ ਦੇ ਹੱਕ 'ਚ ਹੋਇਆ, ਉਹ ਇੱਕ ਇਹ ਲਾ ਲਓ ਪੰਜਾਬ ਨੂੰ ਇੱਕ ਜਗਾਉਣ ਵਾਲੀ ਚੀਜ਼ ਹੈ ਕਿ ਜਦੋਂ ਵੀ ਸਾਡੇ ਨੌਜਵਾਨ ਤੇ ਕਿਸੇ ਤੇ ਤਸ਼ੱਦਦ ਹੁੰਦਾ, ਉਹ ਕਿਸੇ ਤੇ ਵੀ ਹੁੰਦਾ, ਉਹ ਕਿਸੇ ਵੀ ਵਿਚਾਰਧਾਰਾ ਦਾ ਇਨਸਾਨ ਹੈ। ਇਹ ਨਾ ਆਪਾਂ ਸੋਚਿਆ ਕਰੋ ਜੇ ਆਪਣੇ ਵਾਲਾ ਬੰਦੀ ਫੜਿਆ ਜਾਂਦਾ ਤਾਂ ਉਸੇ ਪਿੱਛੇ ਲੱਗਣਾ। ਬਾਈ ਕੋਈ ਵੀ ਬੰਦਾ ਵਿਚਾਰ ਰੱਖਦਾ, ਉਹਦੇ ਆਪਣੇ ਵਿਚਾਰ ਨੇ, ਪਰ ਸਾਡਾ ਮਕਸਦ ਇੱਕ ਹੋਣਾ ਚਾਹੀਦਾ, ਸਾਡੀ ਲੜਾਈ ਇੱਕ ਹੋਣੀ ਚਾਹੀਦੀ ਹੈ। ਵਿਚਾਰ ਕਦੇ ਨਹੀਂ ਮਿਲਦੇ ਹੁੰਦੇ ਇੱਕੋ ਜਿਹੇ ਵਿਚਾਰ, ਸਾਰੇ ਬੰਦਿਆਂ ਦੇ ਵਿਚਾਰ ਇੱਕੋ ਜਿਹੇ ਨਹੀਂ ਹੁੰਦੇ, ਅਲੱਗ-ਅਲੱਗ ਹੁੰਦੇ ਆ। ਪਰ ਲੜਨਾ ਅਸੀਂ ਕਿਹਦੇ ਲਈ ਹੁੰਦਾ?
ਉਸ ਉਹ ਉਹ ਸਾਡਾ ਉਹ ਜਿਹੜਾ ਮਕਸਦ ਆ ਉਹ ਇੱਕ ਹੋਣਾ ਚਾਹੀਦਾ। ਹੁਣ ਕੱਲ ਬਹੁਤ ਜਥੇਬੰਦੀਆਂ ਨੇ ਸਾਥ ਦਿੱਤਾ, ਉਹਨਾਂ ਦੀ ਲੜਾਈ ਮੈਂ ਦੇਖ ਲਿਆ, ਉਹ ਦਿਲੋਂ ਤੁਰੇ ਹੋਏ ਸੀ। ਭਾਵੇਂ ਬਾਈ ਜਸਵਿੰਦਰ ਸਿੰਘ ਸੋਮਾ ਜੀ ਲੌਂਗੋਵਾਲ ਤੋਂ, ਜਿਨ੍ਹਾਂ ਨੇ ਨਵੀਂ ਜਥੇਬੰਦੀ ਬਣਾਈ ਆ ਆਜ਼ਾਦ, ਉਹ ਦਿਲੋਂ ਚੱਲੇ ਸੀ, ਦਿਲੋਂ ਚੱਲੇ ਸੀ। ਤੇ ਕਿਸਾਨ ਯੂਨੀਅਨ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਬਾਰੇ ਤੁਸੀਂ ਜਾਣਦੇ ਹੋ, ਉਹ ਇਕੱਲੇ ਕਿਸਾਨੀ ਦੀ ਲੜਾਈ ਨਹੀਂ ਲੜਦੇ, ਉਹ ਨਾਲ ਦੀ ਨਾਲ ਜਵਾਨੀ ਦੀ ਲੜਾਈ ਲੜਦੇ ਆ, ਹੋਂਦ ਦੀ ਲੜਾਈ ਵੀ ਲੜਦੇ ਆ। ਜਿਵੇਂ ਬਾਈ ਦੀਪ ਸਿੱਧੂ ਕਹਿ ਗਿਆ ਸੀ ਕਿ ਇਹ ਲੜਾਈ ਫਸਲਾਂ ਦੀ ਨਹੀਂ, ਇਹ ਲੜਾਈ ਨਸਲਾਂ ਦੀ ਹੈ। ਉਹ ਅੱਜ ਜਥੇਬੰਦੀਆਂ ਨੂੰ ਸਮਝ ਆਈ ਜਾਂਦਾ ਕਿ ਇਹ ਸਾਨੂੰ ਨਸਲਾਂ ਦੀ ਲੜਾਈ ਲੜਨੀ ਪੈਣੀ ਹੈ। ਫਸਲਾਂ ਤੋਂ ਫਸਲਾਂ ਤਾਂ ਹੀ ਕੰਮ ਆਉਣਗੀਆਂ ਜੇ ਨਸਲਾਂ ਰਹਿਣਗੀਆਂ। ਜੇ ਸਾਡੀਆਂ ਨਸਲਾਂ ਹੀ ਮੁੱਕ ਗਈਆਂ ਤੇ ਫਿਰ ਅਸੀਂ ਫਸਲਾਂ ਤੋਂ ਕੀ ਕਰਾਉਣਾ। ਇਸ ਬਹਾਨੇ ਸਿੱਧੂ ਬਾਈ ਦਾ ਸਾਥ ਦਿੱਤਾ, ਇਹ ਲਾ ਲਓ ਵੀ ਉਹ ਜਥੇਬੰਦੀਆਂ ਇਕੱਲੀ ਕਿਸਾਨੀ ਨਹੀਂ, ਉਹ ਜ਼ਬਾਨੀ ਦੀ ਲੜਾਈ ਵੀ ਲੜਦੀਆਂ ਨੇ। ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹ ਹੁਣ ਤੁਸੀਂ ਉਹਨਾਂ ਨਾਲ ਦੇਖ ਲਓ ਵੀ ਜੁੜਨਾ ਹੈ ਕਿ ਨਹੀਂ ਜੁੜਨਾ, ਕਿਉਂਕਿ ਉਹ ਸਿਰਫ ਆਪਣੇ ਮਕਸਦ ਲਈ ਨੇ। ਜੇ ਉਹਨਾਂ ਦੀ ਆਪਦੀ ਲੜਾਈ ਹੈ ਤਾਂ ਉਹ ਲੜਦੇ ਨੇ, ਪੰਜਾਬ ਦੀ ਲੜਾਈ ਨਹੀਂ ਲੜਦੇ। ਮੈਂ ਕਿਸੇ ਦਾ ਨਾਂ ਨਹੀਂ ਲਊਂਗਾ। ਸੋ ਜਿਹੜਿਆਂ ਨੇ ਸਾਥ ਦਿੱਤਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹ ਲੋਕ ਆਪ ਹੀ ਸਮਝ ਲੈਣ ਭਰਾਵੋ। ਸਾਰੇ ਇਕੱਠੇ ਹੋ ਕੇ ਲੜਾਂਗੇ ਤਾਂ ਜਿੱਤ ਲਿਆ ਕਰਾਂਗੇ, ਜੇ ਅੱਡੋ ਪਾਟੀ ਰਹਾਂਗੇ ਤਾਂ ਅਸੀਂ ਕਦੇ ਜਿੱਤ ਨਹੀਂ ਪਾਵਾਂਗੇ। ਇਸ ਕਰਕੇ ਮੈਂ ਬੇਨਤੀਆਂ ਕਰਨ ਦੇ ਲਈ ਆਇਆ ਸੀ। ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ। ਮੈਂ ਇਹ ਵੀ ਗੱਲ ਦੱਸਦਾ, ਜਿਹੜੇ ਆ ਭਗਤ ਕਮੈਂਟ ਕਰਦੇ ਹੁੰਦੇ ਆ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੇਲੇ ਅਸੀਂ ਆਵਾਜ਼ ਚੱਕੀ ਤਾਂ ਉਸ ਵੇਲੇ ਸਾਡੇ ਪੇਜ ਬੰਦ ਕਰਤੇ ਸੀ, ਅੱਜ ਤੱਕ ਉਹ ਪੇਜ ਨਹੀਂ ਚੱਲਿਆ ਮੇਰਾ ਪਹਿਲਾਂ ਵਾਲਾ, ਇਹ ਦੁਬਾਰੇ ਪੇਜ ਚਲਾਇਆ। ਜਿਹੜੇ ਆ ਭਗਤ ਰਜਾਈਆਂ 'ਚ ਬਹਿ ਕੇ ਇਕੱਲੇ ਕਮੈਂਟ ਕਰਨੇ ਹੁੰਦੇ ਆ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ, ਨਾ ਇਹਨਾਂ ਨੇ ਇਹਨਾਂ ਦੀ ਕੋਈ ਦੇਣ ਹੁੰਦੀ ਹੈ ਪੰਜਾਬ ਨੂੰ, ਬਸ ਇਕੱਲੇ ਕਮੈਂਟ ਕਰਨੇ ਹੁੰਦੇ ਆ, ਚੌਧਰਪਣਾ ਦਿਖਾਉਂਦੇ ਹੁੰਦੇ ਆ। ਸੋ ਇਹਨਾਂ ਦਾ ਆਪਾਂ ਨੂੰ ਕੋਈ ਪਰਵਾਹ ਨਹੀਂ, ਲੱਲੀ ਛੱਲੀ ਦੇ ਇਹੋ ਜਿਹੇ ਫਿਰਦੇ ਹੀ ਰਹਿੰਦੇ ਆ। ਇਹਨਾਂ ਦਾ ਕੰਮ ਆਪਦਾ, ਆਪਾਂ ਆਪਣਾ ਕਰਨਾ। ਆਪਾਂ ਧਿਆਨ ਹੀ ਨਹੀਂ ਦਿੱਤਾ ਇਹਨਾਂ ਇਹਨਾਂ ਤੱਕ ਕਦੇ, ਕਿਉਂਕਿ ਜਦੋਂ ਬੰਦਾ ਕੋਈ ਲੇਵਲ ਦਾ ਹੀ ਨਾ ਹੋਵੇ ਉਹਦੇ ਖਿਲਾਫ ਕਦੇ ਨਹੀਂ ਬੋਲਣਾ ਚਾਹੀਦਾ। ਇਹਨਾਂ ਦਾ ਕੰਮ ਹੈ ਆਪਦਾ ਕਰੀ ਜਾਣ ਦਿਓ, ਜਿੱਦੇ ਤੁਹਾਡੇ ਬਰਾਬਰ ਲੇਵਲ ਤੇ ਆ ਗਏ ਉਹਦੇ ਦੇਖਾਂਗੇ, ਉਹਦੇ ਸੋਚਾਂਗੇ ਵੀ ਇਹਨਾਂ ਖਿਲਾਫ ਬੋਲਣਾ ਜਾਂ ਨਹੀਂ ਬੋਲਣਾ। ਕਦੇ ਵੀ ਕੰਟਰੋਵਰਸੀਆਂ ਵਿੱਚ ਨਾ ਪਾਓ ਬਾਈ, ਜਿੰਨੇ ਭਰਾ ਪਿਆਰ ਕਰਦੇ ਆ। ਕਦੇ ਨਾ ਸੋਚੋ ਕਿ ਯਾਰ ਜੇ ਕੋਈ ਸਾਡੇ ਖਿਲਾਫ ਬੋਲਦਾ ਤਾਂ ਆਪਾਂ ਉਹਦਾ ਜਵਾਬ ਹੀ ਦੇਣਾ, ਕਦੇ ਨਾ ਦਿਓ। ਜੇ ਬੰਦਾ ਹੈਗਾ ਮੂਹਰਲਾ ਤੜ ਵਾਲਾ ਵੀ ਹਾਂ ਪੰਜਾਬ ਲਈ ਕੋਈ ਇਹਦੀ ਦੇਣ ਹੈ, ਤਾਂ ਵਿਚਾਰ ਕਰ ਲਓ, ਉਹਦੇ ਨਾਲ ਬਹਿ ਜਾਓ ਵੀ ਭਾਈ ਆ ਜਾ, ਬੈਠ ਕੇ ਗੱਲਬਾਤ ਕਰਦੇ ਆ, ਆਓ ਇਕੱਠੇ ਹੋ ਕੇ ਲੜਦੇ ਆ। ਪਰ ਜਿਹੜਾ ਬੰਦਾ ਹੈ ਹੀ ਵੀ ਬਿਲਕੁਲ ਸਿਰੇ ਦਾ ਹੀ, ਜਿਹਨੇ ਪੰਜਾਬ ਲਈ ਕੁਝ ਨਹੀਂ ਕੀਤਾ, ਸਿਰਫ ਇਕੱਲੇ ਕਮੈਂਟ ਹੀ ਕਰਨੇ ਆ, ਉਹਨਾਂ ਦਾ ਕੋਈ ਜਵਾਬ ਦੇਣ ਦਾ ਤੁੱਕ ਨਹੀਂ ਬਣਦਾ, ਉਹਨਾਂ ਨੂੰ ਜਵਾਬ ਨਾ ਦਿਆ ਕਰੋ ਭਰਾਵੋ। ਜਿਹੜੇ ਦੇਖ ਰਹੇ ਨੇ, ਜਿਹੜੇ ਪਿਆਰ ਕਰਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜਦਾ ਕਿ ਉਹਨਾਂ ਨੂੰ ਐਵੇਂ ਨਾ ਬਾਈ ਬਰਾਬਰ ਲਿਆ ਕੇ ਖੜੇ ਕਰ ਲਿਆ ਕਰੋ। ਉਹਨਾਂ ਦਾ ਕੰਮ ਸਿਰਫ ਕਮੈਂਟਾਂ ਤੱਕ ਹੁੰਦਾ। ਸੋ ਬਾਈ ਸਾਰੇ ਹੀ ਯੂਥ ਦਾ, ਸਾਰੀਆਂ ਹੀ ਜਥੇਬੰਦੀਆਂ ਦਾ, ਜਿੰਨੇ ਵੀ ਭਰਾ ਸਾਰੇ ਪਹੁੰਚੇ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ, ਬਾਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਲੜਾਈ ਲੜਦੇ ਰਹੋ, ਆਪਾਂ ਲੜਾਂਗੇ, ਸੰਘਰਸ਼ੀਲ ਰਹੋ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜਾਂਗੇ, ਠੱਗ ਏਜੰਟਾਂ ਦੇ ਖਿਲਾਫ ਲੜਾਈ ਲੜਾਂਗੇ, ਪਾਣੀਆਂ ਦੀ ਲੜਾਈ ਲੜਾਂਗੇ, ਬੋਲੀ ਦੀ ਲੜਾਈ ਲੜਾਂਗੇ, ਇਸ ਧਰਤੀ ਦੀ ਲੜਾਈ ਲੜਾਂਗੇ, ਉਦੋਂ ਤੱਕ ਲੜਦੇ ਰਹਾਂਗੇ ਜਦੋਂ ਤੱਕ ਜਾਨ ਹੈ। ਕਦੇ ਵੀ ਪੰਜਾਬ ਦੇ ਲੋਕਾਂ ਨੂੰ ਦਗਾ ਨਹੀਂ ਦੇਵਾਂਗੇ, ਕਦੇ ਵੀ ਪਿੱਠ ਨਹੀਂ ਦਿਖਾਵਾਂਗੇ। ਸੋ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਾਡੀ ਸਮੁੱਚੀ ਟੀਮ ਟੀਮ ਹਮੇਸ਼ਾ ਇਸ ਪੰਜਾਬ ਦੀ ਕਰਜ਼ਦਾਰ ਰਹੂਗੀ, ਅਹਿਸਾਨਮੰਦ ਰਹੂਗੀ। ਪਹਿਲਾਂ ਵੀ ਬਾਈ ਲੱਖੇ ਵੇਲੇ ਤੁਸੀਂ ਵੱਡੇ ਇਕੱਠ ਕਰਦੇ ਹੋ, ਇਸ ਵਾਰ ਵੀ ਵੱਡਾ ਇਕੱਠ ਕੀਤਾ, ਤਾਂ ਕਿਤੇ ਜਾ ਕੇ ਸਰਕਾਰ ਦੀਆਂ ਅੱਖਾਂ ਖੁੱਲੀਆਂ, ਤਾਂ ਕਿਤੇ ਜਾ ਕੇ ਭਾਨੇ ਸਿੱਧੂ ਦੇ ਹੱਕ 'ਚ ਫੈਸਲਾ ਆਇਆ। ਤੇ ਹੁਣ ਬਾਈ ਦਸ ਤਰੀਕ ਨੂੰ ਕਢਾ ਕੇ ਲਿਆਉਣਾ ਬਾਈ ਨੂੰ, ਉਦਾਂ ਹੀ ਬੱਲੇ ਬੱਲੇ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਜ ਨੂੰ ਜਰੂਰ ਫੋਲੋ ਕਰ ਲਿਓ ਬਾਈ।